ਜਲੰਧਰ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਦੀਪ ਕਲੋਨੀ ਵਿਖੇ ਲੋਕਾਂ ਵੱਲੋਂ ਇੱਕ ਮਹਿਲਾ ਨੂੰ ਕਾਬੂ ਕਰਕੇ ਦਰਖਤ ਨਾਲ ਬੰਨ੍ਹਣ ਦਾ ਮਾਮਲਾ ਸਾਹਮਣੇ ਆਇਆ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਮਹੱਲੇ ਵਿੱਚ ਜੋ ਮਹਿਲਾ ਰਹਿ ਰਹੀ ਹੈ, ਉਹ ਨਸ਼ਾ ਵੇਚਣ ਦੇ ਨਾਲ-ਨਾਲ ਜਿਸਮ ਫਰੋਸ਼ੀ ਦਾ ਵੀ ਧੰਦਾ ਕਰਦੀ ਹੈ। ਉਹਨਾਂ ਕਿਹਾ ਕਿ ਉਹ ਪਹਿਲਾਂ ਵੀ ਕਈ ਵਾਰ ਮਹਿਲਾ ਖਿਲਾਫ ਪੁਲਿਸ ਨੂੰ ਸ਼ਿਕਾਇਤ ਕਰ ਚੁੱਕੇ ਨੇ, ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਲੋਕਾਂ ਦਾ ਕਹਿਣਾ ਹੈ ਕਿ ਮਹਿਲਾ ਮੁਤਾਬਕ ਉਹ ਪੁਲਿਸ ਵਾਲਿਆਂ ਨੂੰ ਸ਼ਰੇਆਮ ਹੀ ਮਹੀਨਾ ਦਿੰਦੀ ਹੈ। ਇਸ ਦੌਰਾਨ ਇੱਕ ਲੜਕੀ ਨੇ ਵੀ ਕਿਹਾ ਕਿ ਉਕਤ ਮਹਿਲਾ ਇੱਕ ਹੋਰ ਮਹਿਲਾ ਨਾਲ ਮਿਲ ਕੇ ਜਿਸਮ ਫਰੋਸ਼ੀ ਦਾ ਧੰਦਾ ਕਰਦੀ ਹੈ ਤੇ ਇਹ ਮਹਿਲਾਵਾਂ ਲੜਕੀਆਂ ਨੂੰ ਨਸ਼ੇ ਦੇ ਕੇ ਬਾਹਰ ਜਿਸਮ ਫਰੋਸ਼ੀ ਲਈ ਭੇਜਦੀਆਂ ਨੇ। ਉਨ੍ਹਾਂ ਕਿਹਾ ਕਿ ਮਜਬੂਰੀ ਕਾਰਨ ਲੜਕੀਆਂ ਇਹਨਾਂ ਮਹਿਲਾਵਾਂ ਕੋਲ ਆਉਂਦੀਆਂ ਹਨ। ਉਧਰ ਮਹੱਲਾ ਵਾਸੀਆਂ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਸ਼ਿਕਾਇਤ ਤੇ ਹੀ ਪੁਲਿਸ ਰਾਤ ਸਮੇਂ ਆਈ ਸੀ, ਪਰ ਮਹਿਲਾਵਾਂ ਨੂੰ ਆਪਣੇ ਨਾਲ ਲੈ ਕੇ ਨਹੀਂ ਗਈ ਤੇ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਉਹਨਾਂ ਕੋਲ ਇਸ ਸਮੇਂ ਮਹਿਲਾ ਪੁਲਿਸ ਅਧਿਕਾਰੀ ਨਹੀਂ ਹੈ।
ਵੀ ਇਹ ਕੰਮ ਬੰਦ ਕੀਤਾ ਜਾਵੇ। ਰਾਤ ਵੀ ਅਸੀਂ ਦੋ ਕੁੜੀਆਂ, ਤਿੰਨ ਸੀਗੀਆਂ ਕੁੜੀਆਂ ਤੇ ਇੱਕ ਲੜਕਾ ਫੜਿਆ ਵਾ। ਉਹਨਾਂ ਨੂੰ ਸਮਝਾਇਆ ਪਰ ਨਹੀਂ, ਉਹਨਾਂ ਨੂੰ ਫਿਰ ਬੰਨ੍ਹ ਕੇ ਕੁੱਟ ਕੇ ਸਮਝਾਇਆ ਅਸੀਂ ਚੰਗੀ ਤਰ੍ਹਾਂ।
ਅੱਛਾ ਜੀ।
ਤੇ ਉਹ ਫਿਰ ਵੀ ਨਹੀਂ ਸਮਝੀਆਂ, ਗਈਆਂ ਨਹੀਂ, ਪਰ ਹੁਣ ਗਈਆਂ ਨੇ ਜਦੋਂ ਉਹਨਾਂ ਦੀ ਸਿਸਟਰ ਆਈ ਆ। ਔਰ ਉਹ ਜਾਣ ਨੂੰ ਤਿਆਰ, ਪਰ ਉਹ ਜਾਣ ਨੂੰ ਤਿਆਰ ਨਹੀਂ ਸੀ ਹੈਗੀਆਂ।
ਇਹ ਜੋ ਇਹ ਕੰਮ ਕਰਦੇ ਪਏ ਗਲਤ, ਉਹਨਾਂ ਦਾ ਨਾਮ ਕੀ ਹੈਗਾ ਲੇਡੀਜ਼ ਦਾ?
ਇੱਕ ਸਪਨਾ ਵਾ ਤੇ ਉਹਦੀ ਸਿਸਟਰ ਪ੍ਰਵੀਨ।
ਤੇ ਕਿੰਨੀਆਂ ਕੁੜੀਆਂ ਨਾਲ ਹੈਗੀਆਂ ਇੱਥੇ?
ਇੱਥੇ ਬੜੀਆਂ ਸਰ, ਕੋਈ ਪਤਾ ਨਹੀਂ, ਇੱਥੇ ਬੜੀਆਂ ਕੁੜੀਆਂ, ਛੋਟੀ ਛੋਟੀਆਂ ਕੁੜੀਆਂ ਰੱਖੀਆਂ, 13-14 ਸਾਲ ਦੀਆਂ ਕੁੜੀਆਂ।
ਕੋਈ ਕਹਿ ਦਿੰਦੇ ਅਸੀਂ ਰੋਟੀ ਬਣਾਉਣੀ ਆ, ਕੋਈ ਮੁੰਡਾ ਕਹੂਗਾ ਅਸੀਂ ਭਾਂਡੇ ਮਾਂਜਣ ਆਇਆ ਵਾਂ ਮੈਂ, ਕੋਈ ਕਹੂਗਾ ਪੋਚੇ ਲਾਉਣ ਆਇਆ ਵਾਂ ਮੈਂ। ਦੱਸੋ, ਉੱਥੇ ਜਾ ਕੇ ਦੇਖੋ ਕਿੱਡੀ ਕੁ 20 ਮਰਲਿਆਂ ਦੀ ਕੋਠੀ ਆ ਵੀ ਜਿੱਥੇ ਇੰਨੇ ਕੰਮ ਵਾਲੇ ਰੱਖੇ ਹੋਏ।
ਨਹੀਂ, 10 ਸਾਲ ਤੋਂ ਕੰਮ ਚੱਲਦਾ ਪਿਆ ਹੈ, ਤੁਸੀਂ ਕਦੀ ਪੁਲਿਸ ਨੂੰ ਨਹੀਂ ਇਨਫੋਰਮ ਕੀਤਾ ਚੀਜ਼ ਬਾਰੇ?
ਅਸੀਂ ਸੱਦੀ ਸੀ ਪੁਲਿਸ, ਅਸੀਂ ਪਹਿਲੇ ਵੀ ਕਿਹਾ ਸੀ, ਬਸ ਆਂਦੀ ਹੈ ਪੁਲਿਸ, ਲੈ ਜਾਂਦੀ, ਇਦਾਂ ਹੀ ਛੱਡ ਦਿੰਦੀ ਹੈ।
ਪੁਲਿਸ ਬਹਾਨਾ ਮਾਰ ਕੇ ਚਲੀ ਗਈ।
ਕਹਿੰਦੇ ਅਸੀਂ ਮਹੀਨਾ ਬੰਨਿਆ ਹੋਇਆ ਸੀ, ਮਹੀਨਾ ਦਿੰਨੇ ਆ ਇਹਨਾਂ ਨੂੰ, ਤੁਸੀਂ ਕੀ ਕਰ ਲੈਣਾ ਸਾਡਾ? ਜੇ ਅਸੀਂ ਇਹਨਾਂ ਨਾਲ ਕਰਦੇ ਆ, ਬਹਿਸਦੇ ਆ, ਤਾਂ ਕਹਿੰਦੇ ਤੁਹਾਡੇ ਅੰਦਰ ਪੁੜੀਆਂ ਸੱਟ ਕੇ ਤੁਹਾਨੂੰ ਫੜਾ ਦੇਣਾ, ਤੁਸੀਂ ਬੋਲਿਓ ਜਰਾ।
ਤੁਸੀਂ ਬੋਲੋ ਨਾ, ਤੁਹਾਡਾ ਘਰ ਤਾਂ ਬਿਲਕੁਲ ਨਾਲ ਹੈ।
ਗੋਲੀ ਵੀ ਕਹਿੰਦੇ ਗੋਲੀ ਮਾਰਦੇ ਆ।
ਨਹੀਂ ਬਾਈ, ਕੀ ਕਹਿਣਾ ਤੁਹਾਡਾ ਇਸ ਬਾਰੇ?
ਸਾਡਾ ਕਹਿਣਾ ਇਹ ਹੈ ਵੀ ਪੁਲਿਸ ਨੂੰ ਅਸੀਂ ਰਾਤੀ ਸੱਦਿਆ, ਕੰਪਲੇਂਟ ਕੀਤੀ, ਪੁਲਿਸ ਆਈ ਆ, ਜਨਾਨੀਆਂ ਫੜੀਆਂ ਵੀ ਹੋਈਆਂ ਸੀਗੀਆਂ, ਉੱਥੇ ਬੰਨੀਆਂ ਵੀ ਹੋਈਆਂ ਸੀਗੀਆਂ ਤੇ ਮੁੰਡੇ ਫੜੇ ਹੋਏ ਸੀ, ਤੇ ਪਰ ਪੁਲਿਸ ਇਹ ਬਹਾਨਾ ਮਾਰ ਕੇ ਚਲੀ ਗਈ, ਸਾਡੇ ਕੋਲ ਲੇਡੀ ਪੁਲਿਸ ਹੈ ਨਹੀਂ ਫਿਲਹਾਲ। ਅਗਰ ਪੁਲਿਸ ਇਦਾਂ ਜਾਨ ਛਡਾਉਣ ਲੱਗ ਪਈ ਤੇ ਦੱਸੋ ਇੱਥੇ ਪਬਲਿਕ ਦਾ ਕੀ ਬਣੂਗਾ?
ਪਹਿਲਾਂ ਤਿਆਰ ਸੀ, ਦੱਸੋ, ਪਹਿਲਾਂ ਤਿਆਰ ਸੀ?
ਹਾਂ, ਪਹਿਲੇ ਤਿਆਰ ਸੀ। ਹਾਂਜੀ, ਕਿਸੇ ਅਫਸਰ ਦਾ ਟੈਲੀਫੋਨ ਆਇਆ।
ਇਹ ਕੌਣ, ਜਿਹੜੀ ਲੇਡੀਜ਼ ਇੱਥੇ ਖੜੀ ਹੈ, ਕੌਣ ਹੈਗੀ, ਕੌਣ ਹੈ?
ਇਹ ਉਹਨਾਂ ਦੀ ਭੈਣ ਆ।
ਇਹ ਉਹਨਾਂ ਦੀ ਸਿਸਟਰ।
ਨਹੀਂ ਮੈਮ, ਤੁਹਾਡੇ ਤੇ ਐਲੀਗੇਸ਼ਨ ਲੱਗ ਰਿਹਾ ਕਿ ਇੱਥੇ ਕੀ ਕੰਮ ਚੱਲਦਾ ਹੈ।
ਨਹੀਂ, ਮੈਨੂੰ ਨਹੀਂ ਪਤਾ ਕੁਝ ਵੀ, ਮੈਂ ਅਲੱਗ ਰਹਿੰਦੀ ਆ, ਠੀਕ ਆ, ਮੇਰਾ ਘਰ ਹੈਗਾ ਹਰਦਿਆਲ ਨਗਰ।
ਤੇ ਤੁਸੀਂ ਇੱਥੇ ਕੀ ਕਰਦੇ ਪਏ ਹੋ?
ਮੇਰੀ ਭੈਣ ਦੇ ਘਰੇ ਮੈਂ ਰਾਤੀ ਕਹਿੰਦੇ ਲੜਾਈ ਹੋਈ ਆ, ਮੈਂ ਉਦਾਂ ਹੀ ਆਇਆ ਅਚਾਨਕ ਹੀ, ਮੇਰੇ ਭੈਣ ਦੇ ਪੈਰ ਤੇ ਸੱਟ ਲੱਗੀ ਆ, ਮੈਂ ਕਿਹਾ ਚੱਲ ਮੈਂ ਦੇਖ ਕੇ ਆਨੀ। ਫਿਰ ਉਹ ਜੋਤੀ ਉਹਨੇ ਇੱਥੇ ਜਿਨ੍ਹਾਂ ਨੇ ਕਹਿੰਦੇ ਰਾਤੀ ਬਿਆਨ ਦਿੱਤੇ ਏਦਾਂ, ਮੈਂ ਇਹਨਾਂ ਨੂੰ ਮਹੱਲੇ ਵਾਲੇ ਨੂੰ ਪੁੱਛਿਆ, ਇਹ ਭੈਣ ਹੋਣੀ ਕਹਿੰਦੀ ਹਾਂ ਲੜਾਈ ਹੋਈ ਹੈ, ਤੁਸੀਂ ਇਹਨਾਂ ਨੂੰ ਕੱਢ ਦਿਓ। ਮੈਂ ਉਹਨਾਂ ਨੂੰ ਕੱਢ ਦਿੱਤੀ, ਮੈਂ ਕਿਹਾ ਜਾ ਆਪਣਾ ਕਮਰਾ ਦੇਖ ਕੇ ਲੈ ਕੇ ਆ। ਉਹ ਹੈਗੀ 30, 40-40 ਸਾਲ ਦੀਆਂ ਜਨਾਨੀ ਹੋਣੀ ਆ।
ਕੀ ਨਾਮ ਤੁਹਾਡਾ ਕੀ ਆ?
ਮੇਰਾ ਨਾਮ ਪ੍ਰਵੀਨ ਆ ਜੀ।
ਤੇ ਕਿੰਨ 10 ਸਾਲ ਤੋਂ ਚੱਲ ਰਿਹਾ ਕੰਮ?
ਮੈਨੂੰ ਨਹੀਂ ਪਤਾ 10 ਸਾਲ ਦੀ ਚੱਲਦੇ, ਪਤਾ ਨਹੀਂ ਸਾਲ ਦੀ ਚੱਲਦੇ, ਪਤਾ ਨਹੀਂ 6 ਮਹੀਨੇ ਦੀ ਚੱਲਦੀ, ਕਿਉਂਕਿ ਮੇਰੀ ਭੈਣ ਆਪ ਨਸ਼ਾ ਕਰਦੀ ਆ, ਬਹੁਤ ਜ਼ਿਆਦਾ ਨਸ਼ਾ ਕਰਦੀ ਆ, ਠੀਕ ਆ, ਬਹੁਤ ਜ਼ਿਆਦਾ ਨਸ਼ਾ ਕਰਦੀ, ਜਿੱਦਾਂ ਯਾਨੀ ਕਿ ਹੱਦ ਤੋਂ ਵੀ ਵੱਧ, ਉਹ ਬੱਚੇ ਪਾਲਣੇ ਤੋਂ ਵੀ ਗਈ ਆ।
ਨਹੀਂ, ਬੱਚੇ ਪਾਲਣ ਤੋਂ ਤਾਂ ਗਈ ਹੈ ਤੇ ਮਤਲਬ ਗਲਤ ਕੰਮ ਚੱਲ ਰਿਹਾ ਤੇ ਚਿੱਟੇ ਦਾ ਕੰਮ ਚੱਲ ਰਿਹਾ।
ਮੈਨੂੰ ਨਹੀਂ ਪਤਾ ਜੀ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ। ਮੈਂ ਅਲੱਗ ਰਹਿੰਦੀ ਆ, ਮੇਰਾ ਸਿਰ ਤੇ ਬੰਦਾ ਹੈ ਨਹੀਂ, ਮੈਂ ਆਪਣਾ ਕੰਮਕਾਜ ਦੇਖਦੀ ਆ, ਠੀਕ ਆ।
ਹੁਣ ਤੁਹਾਡੀ ਭੈਣ ਕਿੱਥੇ ਹੈਗੀ ਹੈ? ਮਤਲਬ
ਮੈਂ ਭੈਣ ਹੈਗੀ ਹਸਪੀਟਲ।
ਅਸੀਂ ਤਾਂ ਤਾਂ ਹੀ ਕਹਿੰਦੇ ਆ ਵੀ ਤੁਸੀਂ, ਤੁਹਾਨੂੰ ਪਤਾ ਨਹੀਂ, ਤੁਸੀਂ ਸਪਨਾ ਨੂੰ ਬੁਲਾ ਲਓ, ਗੱਲ ਫੇਰ ਮੁੱਕ ਜਾਣੀ ਹੈ। ਸਪਨਾ ਨੂੰ
ਬੁਲਾਵਾਂਗੇ ਤੇ ਉਹ ਠੀਕ ਨਹੀਂ
ਤਾਂ ਫੇਰ ਤਾਂ ਗੱਲ ਨਿਬੜ ਜਾਊਗੀ ਜੇ ਸਪਨਾ ਆ ਜਾਊਗੀ, ਕਿਉਂਕਿ ਅਸੀਂ ਤਾਂ ਪਰੇਸ਼ਾਨ ਬਹੁਤ ਆ। ਇੱਥੇ ਬਹੁਤ ਗੁੰਡਾਗਰਦੀ ਹੈ, ਇੰਨੀ ਗੁੰਡੇ, ਚਿੱਟਾ ਵਿਕਦਾ, ਧੰਦਾ ਜਿਸਮ ਦਾ ਹੁੰਦਾ, ਸਾਡੀ ਕੋਈ ਸੁਣਾਈ ਨਹੀਂ। ਜੇ ਅਸੀਂ ਬੋਲਦੇ ਆ ਤਾਂ ਕਹਿੰਦੇ ਤੁਹਾਡੇ ਚਿੱਟਾ ਸੁੱਟ ਕੇ।
ਕੰਮ ਚੱਲਦਾ, ਚਿੱਟੇ ਦਾ ਕੰਮ ਚੱਲਦਾ, ਨਾਲੇ ਗਲਤ ਧੰਦੇ ਇੱਥੇ ਹੁੰਦੇ ਆ ਔਰ ਇਹ ਇਹਨਾਂ ਨੂੰ ਸਾਰਾ ਪਤਾ ਵਾ, ਲੇਕਿਨ ਇਹ ਉਹਨਾਂ ਦੀ ਪੱਖ ਲੈਣੀ ਹੈ, ਕਹਿੰਦਾ ਮੇਰੀ ਭੈਣ ਆ।
ਭਾਜੀ, ਮੈਨੂੰ ਨਹੀਂ ਪਤਾ, ਮੈਂ ਰਹਿੰਦੀ ਆਪਣਾ ਅਲੱਗ।
ਦਾ ਪਤਾ ਵਾ।
ਇਹ ਮੁਹੱਲੇ ਵਾਲਿਆਂ ਨੂੰ ਵੀ ਪਤਾ ਵਾ।
ਇਸ ਚੀਜ਼ ਦੇ ਵਿੱਚ।
ਮੈਂ ਇੱਥੇ ਕਦੀ ਵੀ ਨਹੀਂ, ਮੇਰੀ ਗੱਲ ਸੁਣ, ਇੱਥੇ ਮੈਂ ਕਦੀ ਵੀ ਰਾਤ ਰਹੀ ਆ ਕੇ?
ਠੀਕ ਹੈ ਨਾ, ਇਹਨਾਂ ਨੂੰ ਪਤਾ ਹੈ ਇਸ ਗੱਲ ਦਾ।
ਕਦੀ ਵੀ 2-3 ਘੰਟੇ ਰਹੀ ਆ ਕੇ? ਨਹੀਂ ਰਿਹਾ ਨਾ। ਤੁਸੀਂ ਮੇਰੇ ਤੇ ਇਲਜ਼ਾਮ
ਵਾ, ਇਹਨਾਂ ਨੂੰ ਪਤਾ ਵਾ ਇਸ ਗੱਲ ਦਾ, ਲੇਕਿਨ ਇਹ ਕਹਿੰਦੇ ਕਿ ਬਿਲਕੁਲ ਕੁਝ ਨਹੀਂ ਹੁੰਦਾ, ਕਹਿੰਦੇ ਮੈਂ ਗਾਰੰਟੀ ਚੱਕਦੀ ਆ, ਅੱਗੇ ਤੋਂ ਇਹ ਕੁਝ ਨਹੀਂ ਹੋਣਾ ਇਦਾਂ ਦਾ ਕੰਮ।
ਗਾਰੰਟੀ ਚੱਕਦੀ, ਜਨਾਨੀ ਜਨਾਨੀ ਇੱਥੇ ਕੋਈ ਵੀ ਨਹੀਂ ਆਊਗਾ।
ਲੇਕਿਨ ਇਹਨਾਂ ਨੂੰ
ਇਹ ਮੇਰੀ ਜ਼ਿੰਮੇਵਾਰੀ ਆ।
ਨਹੀਂ, ਹੁਣ ਤੁਸੀਂ ਗਾਰੰਟੀ ਚੱਕਦੇ ਹੋ ਤਾਂ ਕੋਈ ਨਹੀਂ ਆਊਗਾ?
ਹਾਂਜੀ, ਕੋਈ ਵੀ ਨਹੀਂ ਆਊਗਾ।
ਨਹੀਂ, ਜੇ ਕਹਿੰਦੇ ਕਿ ਚਿੱਟੇ ਦਾ
ਨਹੀਂ, ਚਿੱਟੇ ਚੁੱਟੇ ਦਾ ਮੈਨੂੰ ਨਹੀਂ ਪਤਾ, ਕਿਉਂਕਿ ਮੇਰੀ ਭੈਣ ਆਪ ਨਸ਼ਾ ਕਰਦੀ, ਬਹੁਤ ਜ਼ਿਆਦਾ ਨਸ਼ਾ ਕਰਦੀ।
ਹੁਣ
ਜਿਹੜੇ ਇੱਥੇ ਕਿਰਾਏ ਤੇ ਰਹਿੰਦੀ ਸੀ ਨਾ, ਉਹ ਨਹੀਂ ਆਊਗੀ, ਨਹੀਂ ਰਹੂਗੀ, ਠੀਕ ਆ? ਮੈਂ ਹੈਗੀ ਉਹਦੀ ਭੈਣ, ਮੈਂ ਰਿਸ਼ਤੇਦਾਰ, ਮੈਂ ਆਵਾਂ ਨਾ, ਮੈਂ ਜੇ ਉਹ ਗਲਤ ਕੰਮ ਕੁਝ ਵੀ ਕਰੇ ਵੀ, ਮੈਂ ਉਹਨੂੰ ਮਨਾ ਨਾ ਕਰਾਂ? ਇਹਨਾਂ ਨੇ ਮੁਹੱਲੇ ਵਾਲਿਆਂ ਨੇ ਕਿਹਾ ਜੇ ਮੈਂ ਕਦੀ ਆ ਕੇ ਰਾਤ ਰਹੀ ਹੋਊਂਗੀ, ਕਿਉਂਕਿ ਮੇਰਾ ਬੰਦਾ ਹੈ ਨਹੀਂ, ਮੈਂ ਆਪਣਾ ਕੰਮ ਕਾਜ ਕਰਦੀ ਆ, ਆਪਣੇ ਬੱਚੇ ਪਾਲਦੀ ਆ, ਆ ਕੇ 10 ਮਿੰਟ ਬੈਠਦੀ ਆ, ਮੈਂ ਚੱਲ ਜਾਂਦੀ ਆ, ਠੀਕ ਆ?
ਸੋ
ਤੇ ਤੁਸੀਂ ਮੇਰੇ ਤੇ ਇਲਜ਼ਾਮ ਲਾਉਂਦੇ ਹੋ ਨਾ, ਜੇ ਇਹਦੀ ਭੈਣ ਨੂੰ ਵੀ ਪਤਾ, ਉਹ ਵੀ ਪਤਾ। ਤੁਸੀਂ ਮੈਨੂੰ ਬੁਲਾਇਆ, ਮੈਂ ਤੁਹਾਡੇ ਕੋਲ ਆਈ ਨਹੀਂ, ਤੁਹਾਨੂੰ ਆ ਕੇ ਕੋਈ ਗਲਤ ਬੋਲਿਆ? ਤੁਸੀਂ ਕਹਿੰਦੇ ਇਹਨੂੰ ਨਹੀਂ ਰਹਿਣਾ, ਮੈਂ ਕਿਹਾ ਚੱਲ ਭੈਣ ਨਹੀਂ ਰਹਿੰਦੀ। ਮੈਂ ਤੁਹਾਡੇ ਮੂਹਰੇ ਹੱਥ ਜੋੜ ਕੇ ਕਿਹਾ, ਜੇ ਨਹੀਂ ਰਹਿੰਦੀ, ਮੈਂ ਉਹਨਾਂ ਨੂੰ ਕੱਢ ਦਿੱਤੀ। ਮੈਂ ਕਿਹਾ ਜਾ ਆਪਣਾ ਕਮਰਾ ਦੇਖ ਕੇ ਆ, ਇੱਥੇ ਨਹੀਂ ਰਹਿਣਾ। ਤੁਸੀਂ ਤਾਂ ਕਹਿੰਦੇ ਜਿਹਦੇ ਘਰ ਉਹਨੂੰ ਵੀ ਨਾ ਰਹਿਣ ਦੇਵਾਂ।
ਨਹੀਂ, ਇੱਥੇ ਗਲਤ ਕੰਮ ਨਹੀਂ ਹੋਣ ਦੇਣਾ। ਘਰ ਜਿਹਦਾ ਹੈਗਾ ਰਹੋ, ਲੇਕਿਨ ਇੱਥੇ ਉਲਟ ਕੰਮ ਨਹੀਂ ਹੋਣ ਦੇਣਾ, ਠੀਕ ਹੈ ਨਾ?
ਤੁਹਾਡੇ ਮੈਂ ਪੈਰ ਹੀ ਫੜ
ਓਏ ਫੇਰ ਸਾਡੇ ਨਾਲ
ਇਹ ਮੈਂ ਜਿਹਦੇ ਘਰ ਉਹ ਰਹਿ ਸਕਦੇ ਆ।
ਪ੍ਰੋਫੈਸ਼ਨਲ ਤਰੀਕੇ ਨਾਲ ਡਰਾਮੇ ਆ ਇਹ, ਇਹਨਾਂ ਨੂੰ ਡਰਾਮੇ ਕਹੋਗੇ, ਕਿਉਂਕਿ ਇਹਨਾਂ ਨੂੰ ਸਾਰਾ ਪਤਾ ਵਾ ਇਸ ਚੀਜ਼ ਦਾ ਜੋ ਹੈਗਾ, ਠੀਕ ਹੈ ਨਾ? ਇਹ ਬਿਲਕੁਲ ਇਸ ਟਾਈਮ ਤੇ ਸ਼ਰੀਫ ਬਣ ਰਹੇ ਆ ਕਿ ਸਾਨੂੰ ਕੁਝ ਨਹੀਂ ਪਤਾ ਇਸ ਚੀਜ਼ ਦਾ, ਠੀਕ ਹੈ? ਇਹ ਨੇਕ ਸ਼ਰੀਫ ਬਣ ਰਹੇ ਆ, ਲੇਕਿਨ ਇਹਨਾਂ ਨੂੰ ਸਾਰਾ ਪਤਾ ਵਾ ਕਿ ਕੀ ਹੁੰਦਾ, ਕੀ ਨਹੀਂ ਹੁੰਦਾ।
ਆਪਣੇ ਨਗਰ ਦੇ ਆਪਣੇ ਪ੍ਰਧਾਨ ਜੀ ਨਾਲ ਗੱਲ ਕਰਦੇ। ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ।
ਮੈਂ ਕਦੀ ਵੀ ਇੱਥੇ ਰਾਤ
ਕੀ ਗੱਲ ਕੀ ਹੋਈ ਆ?
ਗੱਲ ਇਹ ਆ ਜੀ, ਇੱਥੇ ਬਹੁਤ ਚਿਰ ਦਾ ਸਮੈਕ ਦਾ ਧੰਦਾ ਚੱਲਦਾ ਪਿਆ।
ਸਾਰੇ ਝੂਠ ਵੀ ਝੂਠ ਵੀ ਨਾ ਬੋਲੋ।
ਤੇ ਨਾਲੇ ਇੱਥੇ ਜਨਾਨੀਆਂ ਦਾ ਕੰਮ ਚੱਲਦਾ, ਅੱਡਾ ਗਲਤ ਕੰਮ
ਜਿਸਮ ਫਰੋਸ਼ੀ ਦਾ ਕੰਮ।
ਜਿਹਨੂੰ ਆਪਾਂ ਪੰਜਾਬੀ ਚ ਕਹਿ ਦਿੰਦੇ ਆ।
ਹੁੰਦਾ ਪਿਆ। ਹਾਂ, ਤੇ ਇਹ ਕੱਲ
ਜਿਹੜੀ ਜਨਾਨੀਆਂ ਇੱਥੇ ਸਾਰੇ ਕਿਰਾਏ ਤੇ ਰਹਿੰਦੇ।
ਜਨਾਨੀਆਂ ਅੰਦਰੋਂ ਕੱਢੀਆਂ।
ਚਾਰ ਨਹੀਂ ਭਾਜੀ, ਦੋ।
ਤੇ ਦੋ, ਇੱਕ ਦੌੜ ਗਈਆਂ, ਦੋ।
ਇਹਨਾਂ ਦਾ ਬੋਲਣ ਦਾ ਤਰੀਕਾ ਹੁਣ ਵੀ ਇਸ ਤਰੀਕੇ ਨਾਲ ਦੇਖ ਲਓ।
ਦੋ ਚਲ ਗਈਆਂ। ਦੋ ਚਲ ਗਈਆਂ, ਦੋ ਚਲ ਗਈਆਂ, ਦੌੜ ਗਈਆਂ।
ਹੁਣ ਦੋ ਕੱਢਿਆ ਮੈਂ।
ਚਾਰ ਫੜੀਆਂ।
ਇੰਨੇ ਬੰਦਿਆਂ ਦੇ ਸਾਹਮਣੇ ਇਹਨਾਂ ਦਾ ਜਵਾਬ ਇਦਾਂ ਦਾ ਆ, ਤਾਂ ਇਹ ਇਕੱਲੇ ਬੰਦੇ ਨੂੰ ਕਿੱਥੇ ਮਤਲਬ ਇਹ ਟਿਕਣ ਦਊਗੇ ਇੱਥੇ?
ਦੋ ਅਸੀਂ ਫੜ ਕੇ ਬੰਨ੍ਹ ਪੁਲਿਸ ਸੱਦੀ। ਪੁਲਿਸ ਸੱਦੀ ਅਸੀਂ।
ਇੰਨੀ ਪਬਲਿਕ ਖੜੀ ਹੈ ਤਾਂ ਵੀ ਇਹ ਜਵਾਬ ਇਹਨਾਂ ਦਾ।
ਪੁਲਿਸ ਕਹਿੰਦੀ
ਮੈਂ ਗੱਲ ਤਾਂ ਕਰਨੀ ਹੈ, ਜਿਹੜੀ ਸਹੀ ਗੱਲ ਉਹ ਤਾਂ ਕਰਨੀ ਆ ਭਾਜੀ।
ਜਨਾਨੀ ਕਰਕੇ ਕੋਈ ਪੁਲਿਸ ਨੂੰ ਅਫਸਰ ਦਾ ਟੈਲੀਫੋਨ ਆਇਆ। ਪਹਿਲਾਂ ਉਹ ਕਹਿੰਦਾ ਸੀ ਨਾਲ ਚੱਲੋ, ਦੋ ਜਨਾਨੀਆਂ ਲੈ ਕੇ ਮੈਂ ਲੈ ਚੱਲਦਾ। ਫਿਰ ਉਹਨੂੰ ਕਿਸੇ ਅਫਸਰ ਦਾ ਟੈਲੀਫੋਨ ਆਇਆ ਤੇ ਉਹਨੇ ਉਹਨੂੰ ਨਹੀਂ ਲੱਗਿਆ, ਉਹਨਾਂ ਨੂੰ ਕਹਿੰਦਾ ਜੀ ਸਵੇਰੇ ਲਿਜਾਵਾਂਗੇ, ਅਸੀਂ ਨਹੀਂ ਲਿਜਾ ਸਕਦੇ।
ਮੈਂ ਕਹਿੰਦੀ ਚਲੋ ਠੀਕ ਆ, ਉਹ ਆਪ ਨਸ਼ੇ ਦੀ ਮਾਰੀ ਆ, ਮੈਂ ਚਲੋ ਠੀਕ ਕਰਾ ਦਾਂਗੇ।
ਹੈਂ?
ਜਾਂ ਭਾਵੇਂ ਮੈਨੂੰ ਸੈਂਟਰ ਤੇ ਨਾ ਕਰਨਾ ਉਹ ਸਿਰਫ ਨਿਆਣੇ ਕਰਕੇ ਨਹੀਂ ਮੈਂ ਕੁਛ ਉਹ ਕਰਦੀ, ਮੈਂ ਕਹਿੰਦਾ ਨਿਆਣੇ
ਤੇ ਇਹ ਉਹ ਨਸ਼ਾ ਤੇ ਅਸੀਂ ਇਹ ਏਰੀਏ ਦੇ ਵਿੱਚ ਨਸ਼ਾ ਤੇ ਜਿਸਮ ਫਰੋਸ਼ੀ ਦਾ ਧੰਦਾ ਨਹੀਂ ਚੱਲਣ ਦੋਨੇ।
ਕੀ ਮੰਗ ਕੀ ਕਰਦੇ ਹੋ?
ਦੋਨੇ ਗਲਤ ਕੰਮ।
ਕੀ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ ਕੋਲ?
ਅਸੀਂ ਪ੍ਰਸ਼ਾਸਨ ਕੋ ਇਹੀ ਮੰਗ ਕਰਦੇ ਆ ਵੀ ਜਿਸਲੇ ਉਹਨਾਂ ਨੂੰ ਕਹਿੰਦੇ, ਉਹ ਕਹਿੰਦੇ ਵੀ ਅਸੀਂ ਮਹੀਨਾ ਦਿੰਦੇ ਆ ਪ੍ਰਸ਼ਾਸਨ ਨੂੰ।
ਇਹ ਗਲਤ ਗੱਲ ਹੈ, ਇਹ ਗਲਤ ਨਹੀਂ ਕਿਹਾ।
ਪ੍ਰਸ਼ਾਸਨ ਆਪਣਾ ਮਹੀਨਾ ਬੰਦ ਕਰੇ।
ਇਹ ਗਲਤ ਗੱਲ ਹੈ।
ਹੈ, ਆਪਣਾ ਮਹੀਨਾ ਬੰਦ ਕਰੇ ਔਰ ਇਹਨਾਂ ਦਾ ਵੀ ਕਾਰੋਬਾਰ ਬੰਦ ਕਰੇ। ਦੋਨੇ ਕਾਰੋਬਾਰ ਬੰਦ ਹੋਣੇ ਚਾਹੀਦੇ ਆ।
ਸੋ ਤੁਸੀਂ ਕਾਰ ਦੇਖ ਸਕਦੇ ਹੋ ਜਿੱਥੇ ਇਹ ਕੰਮ ਚੱਲਦਾ ਹੈ ਤੇ ਤੁਸੀਂ ਇੱਕ ਖਿੜਕੀ ਟੁੱਟੀ ਵੀ ਹੋਈ ਹੈ। ਭਾਜੀ, ਇਹ ਕਾਰ ਹੈ ਤੇ ਇਹ ਖਿੜਕੀ ਕਿਉਂ ਟੁੱਟੀ ਹੋਈ ਆ?
ਚੋਂ ਦਿੰਦੇ ਰਾਤ ਨੂੰ।
ਅੱਛਾ ਜੀ।
ਰਾਤ ਨੂੰ ਜਿਹੜਾ ਸਨੈਕ ਲੈਣਾ ਹੁੰਦਾ, ਇੱਥੋਂ ਦਿੰਦੇ, ਅੰਦਰ ਧੰਦਾ ਚੱਲਦਾ।
ਇਧਰੋਂ ਸਾਰੇ ਆਉਂਦੇ ਆ, ਇਧਰੋਂ ਲੈ ਕੇ ਫਿਰ ਇਧਰੋਂ ਲੰਘਦੇ ਆ।
ਇਹਨਾਂ ਨਾਲ ਲੜਨ ਦੀ ਲੋੜ ਹੀ ਨਹੀਂ, ਇਹ ਸਹੀ ਹੈ ਜੀ।
ਇਹ ਨਹੀਂ, ਇਹ ਚਾਲੂ ਆ ਸਹੀ।
ਸੋ ਤੁਸੀਂ ਰਸਤਾ ਦੇਖ ਸਕਦੇ ਹੋ ਕਿ ਮੁਹੱਲੇ ਵਾਸੀ ਦੁਖੀ ਹੋਣ ਤੋਂ ਬਾਅਦ ਮੀਡੀਆ ਸੱਦਦੇ ਆ ਤੇ ਉਸ ਤੋਂ ਬਾਅਦ ਕੀ ਮਾਹੌਲ ਬਣ ਜਾਂਦਾ ਹੈ, ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਇਹ ਕਿੰਨੀ ਦੇਰ ਦਾ ਕੰਮ ਚੱਲ ਰਿਹਾ ਹੈ ਤੇ ਪ੍ਰਸ਼ਾਸਨ ਨੂੰ ਕਿੰਨੀ ਵਾਰ ਤੁਸੀਂ ਕਿਹਾ ਹਾਲੇ ਤੱਕ?
प्रशासन के तो कई मरते बंदे फोन किए, आए नहीं।
ਕਿੰਨੀ ਵਾਰੀ ਬੰਦੇ ਕੁੱਟੇ ਤੁਸੀਂ ਇੱਥੇ ਫੜ ਕੇ?
दो, हमारा तो तीन चार मरते इससे लड़ाई हुआ है।
ਅੱਛਾ ਜੀ।
पहले भी।
ਕੋਈ ਸੁਣਵਾਈ ਹੁੰਦੀ ਨਹੀਂ ਪਈ?
होंदे ही नहीं।
ਕੁਛ ਨਹੀਂ ਹੋਇਆ।
ਤੇ ਮੇਰੀ ਗੱਲ ਸੁਣੋ, ਚਿੱਟਾ ਹੁਣ ਉਹਨਾਂ ਅਸੀਂ ਲਿਆ ਕੇ ਥੋੜਾ ਦੇਣਾ ਚਿੱਟਾ ਹੈ।
ਇਹਨਾਂ ਦੇ ਨਾਮ ਨੋਟ ਕਰ ਲਓ।
ਨਾਮ ਨੋਟ ਕਰ ਲਓ।
ਉਹ ਕਹਿੰਦੀਆਂ ਪ੍ਰਵੀਨ ਦੇ ਘਰ ਲੈ ਕੇ ਚੱਲੋ, ਉੱਥੇ ਚਿੱਟਾ।
ਪ੍ਰਵੀਨ ਦੇ ਘਰ ਚਲੋ ਤੇ ਚਿੱਟਾ ਤੁਹਾਨੂੰ ਦਵਾ ਦਿੰਦੇ ਅਸੀਂ, ਚਿੱਟਾ ਮਿਲ ਜਾਣਾ।
ਨਹੀਂ ਹੈਗੀ ਆਪਣੇ, ਅਸੀਂ ਮੈਂ ਸੋਚਾਂ ਲੇਡੀ ਦੇ।
ਉਹ ਭਾਈ ਪ੍ਰਧਾਨ ਜੀ, ਇਹ ਤਾਂ ਗੱਲ ਨਜਾਇਜ਼ ਹੋ ਰਹੀ ਹੈ। ਆ ਗਈ ਆ। ਨਹੀਂ, ਇਹ ਬੋਲਦੀ ਹੈ, ਇਹ ਬੋਲਦੀ ਹੈ। ਚਿੱਟਾ ਕੌਣ ਵੇਚਦਾ? ਚਿੱਟਾ ਕੌਣ ਵੇਚਦਾ?
ਪ੍ਰਵੀਨ ਵੇਚਦੀ ਆ।
ਹਾਂ, ਦੂਜੀ?
ਸਪਨਾ ਵੇਚਦੀ ਆ।
ਸਪਨਾ ਵੇਚਦੀ ਹੈ ਨਾ।
ਸਾਰੀਆਂ ਕੁੜੀਆਂ ਕੰਮ ਕਰਕੇ ਆਉਂਦੀਆਂ, ਠੀਕ ਹੈ, ਬਾਹਰ, ਠੀਕ ਹੈ, ਧੰਦਾ ਕਰਦੀਆਂ।
ਪੈਸੇ ਮਿਲਦੇ?
ਪੈਸੇ ਲੈ ਕੇ ਦਿੰਦੀਆਂ, ਸਮਾਨ ਦਿੰਦੀ ਆ ਉਹ, ਠੀਕ ਹੈ।
ਹੋਰ ਕੁਛ ਨਹੀਂ?
ਹੋਰ ਕੁਛ ਨਹੀਂ ਹੈ। ਇਹ ਬਹੁਤ ਗੰਦ ਪਾਇਆ ਮਹੱਲਿਆਂ ਨੂੰ, ਮੈਂ ਕਿਹਾ ਵੀ ਸੀ।
ਹਾਂ ਹਾਂ
ਮੈਂ ਦੀਦੀ ਨੂੰ ਕਿਹਾ, ਦੀਦੀ
ਹਾਂ, ਲਓ, ਲਓ।
ਤੇ ਮਗਰ ਕਿੰਨੇ ਪੈਸੇ ਮਿਲਦੇ ਆ, ਦੱਸ?
ਬਹੁਤ ਜ਼ਿਆਦਾ। ਦੀਦੀ, ਮੈਂ ਕਿਹਾ, ਦੀਦੀ, ਇਹਨੇ ਮੈਨੂੰ ਕੱਢਿਆ, ਸਪਨਾ ਨੇ ਗੰਦ ਪਾਇਆ ਪਿਆ, ਇਹਨੂੰ ਕੱਢੋ ਇੱਥੋਂ।
ਕਿੱਥੇ ਜਾਂਦੀਆਂ ਨੇ ਧੰਦਾ ਕਰਨ?
ਹਲੋ, ਹਲੋ, ਹਲੋ ਸਰ, ਇੱਕ ਮਿੰਟ, ਇੱਕ ਮਿੰਟ ਸਰ, ਤੁਸੀਂ ਬੋਲੋ, ਮੇਰੀ ਗੱਲ ਸੁਣੋ। ਕੱਲ ਇਹ ਜਨਾਨੀਆਂ ਦੌੜੀਆਂ ਸਰ, ਕੌਣ ਜ਼ਿੰਮੇਵਾਰ ਹੈ?
ਸਾਡੇ ਕੋ ਇਹਨਾਂ ਦਾ ਇੱਥੇ।
ਸਰ।